नाम एम डी फारूक है जी।
कहाँ के रहने वाले हैं आप?
बिहार के रहने वाले हैं जी।
बिहार के। यहाँ पातड़ां में कितने समय से रह रहे हैं?
हम यहाँ पर छः सात साल से रहते हैं जी।
काम क्या करते हैं यहाँ पर?
काम मंडी में करते हैं जी।
मंडी में करते हैं।
हाँ जी।
तो आज क्या हुआ आपके बच्चों के साथ?
आज हमारे बच्चे के साथ पता नहीं, हम लोग नहीं थे, करंट लग गया इसको।
आप घर में कोई नहीं था?
हमारे घर में कोई नहीं था।
अच्छा, क्या नाम थे बच्चों के?
एक रुखसार खातून, एक नगमा खातून, एक खुशी।
तीन लड़की थी?
तीनों लड़की थी। एक का सात साल है, एक के छः पाँच साल है, एक का तीन साल है।
ਬਾਬਾ, ਦੋ ਮਿੰਟ ਖੜ੍ਹ ਜਾ, ਕਰਦਾ ਮੈਂ ਫੋਨ।
बिहार से कहाँ से हो आप?
अररिया जी।
अररिया जिले।
बहुत दिन रीना नहीं जा रहा था, ठीक है।
हाँ, क्यों?
वो एक आधा घंटा पहले गया है। वो आज उसका मन ही खराब था कि वो आज मैं जाऊंगा नहीं काम पर।
अच्छा।
उधर से बाबू का घर वाले इतना फोन किया ना उसको।
ਆਂਦੇ ਤੇ ਬੱਚਿਆਂ ਦੇ
ਬੜੀ ਮੰਦਭਾਗੀ ਘਟਨਾ ਹੈ ਜੀ। ਤਿੰਨ ਬੱਚੇ ਐਕਸਪਾਇਰ ਹੋ ਗਏ, ਤਿੰਨ ਬੇਟੀਆਂ ਸੀ, ਕੁੜੀਆਂ ਸੀ ਛੋਟੀ ਛੋਟੀਆਂ। ਮਜ਼ਦੂਰ ਪਰਿਵਾਰ ਹੈ ਇਹ। ਉੱਪ- ਉਹਦੇ ਜਿਹੜੇ ਬੱਚੇ ਦੇ ਪੇਰੈਂਟਸ ਸੀ, ਉਹ ਕੰਮ ਤੇ ਚਲੇ ਗਏ ਤੇ ਬੱਲ- ਬੱਚੇ ਬਾਅਦ 'ਚ ਘਰ ਸੀ। ਬਰਸਾਤ ਆਈ ਜਦੋਂ, ਉਦੋਂ ਕੋਈ ਪੱਖੇ ਪੁੱਖੇ ਦੇ ਕਰੰਟ 'ਚ ਕਰੰਟ ਆ ਗਿਆ ਤੇ ਉਸ ਕਰੰਟ ਦੇ ਨਾਲ ਇਹ ਬੱਚਿਆਂ ਦੀ, ਤਿੰਨ ਬੱਚਿਆਂ ਦੀ ਜਿਹੜੀ ਹੈ ਐਟ the spot ਮੌਤ ਹੋ ਗਈ। ਤੇ ਜਦੋਂ ਆ ਕੇ ਆਂਢੀਆਂ ਗੁਆਂਢੀਆਂ ਨੇ ਦੇਖਿਆ ਤਾਂ ਬੱਚਿਆਂ 'ਚ ਜੋ ਕੁਝ ਨਹੀਂ ਸੀਗਾ। ਬਹੁਤ ਬਹੁਤ ਮਾੜੀ ਘਟਨਾ ਹੋਈ ਹੈ ਕਿਉਂਕਿ ਬੱਚੇ ਛੋਟੇ ਬੱਚੇ ਸੀਗੇ, ਗਰੀਬ ਪਰਿਵਾਰ ਹੈ। ਸੋ ਸਰਕਾਰ ਤੋਂ, ਗਰੀਬ ਪਰਿਵਾਰ ਹੈ ਜੀ, ਇਹ ਤਾਂ ਹਰ ਹਰ ਪਾਸਿਓਂ ਮਦਦ ਦੀ ਲੋੜ ਹੈ ਇਹਨਾਂ ਲੋਕਾਂ ਨੂੰ ਤੋਂ।
ਸਰਕਾਰ ਤੋਂ ਕੋਈ ਇਸ ਤਰ੍ਹਾਂ ਦੀ ਮਦਦ ਪਰਿਵਾਰ
ਇਹ ਦੇਖੋ, ਇਹਨਾਂ ਨੂੰ ਮਦਦ ਦੀ ਕਿਹੜੀ ਕਿ ਇਹੋ ਜਿਹੀ ਕਿਹੜੀ ਗੱਲ ਹੈ ਵੀ ਇਹਨਾਂ ਕੋਲ ਜਿਹੜਾ ਜ- ਮਾਂ ਸਵੇਰੇ ਮਜ਼ਦੂਰੀ ਕਰਨ ਚਲੀ ਗਈ, ਪਿਓ ਮਜ਼ਦੂਰੀ ਕਰਨ ਚਲਾ ਗਿਆ, ਉਹ ਵਿਚਾਰੇ ਮਜ਼ਦੂਰੀ ਕਰਕੇ ਇਹਨਾਂ ਬੱਚਿਆਂ ਨੂੰ ਪਾਲ ਰਹੇ ਸੀਗੇ। ਤੇ ਸਰਕਾਰ ਤਾਂ ਮਦਦ ਕਰੇ, ਇਹੋ ਜਿਹੇ ਲੋਕਾਂ ਦੀ ਮਦਦ ਦੀ ਜ਼ਰੂਰਤ ਹੈ ਕਿਉਂਕਿ ਜਿਨ੍ਹਾਂ ਨੂੰ ਜਿਨ੍ਹਾਂ ਨੂੰ ਐਟ the support ਲੋੜ ਹੈ। ਤੇ ਬੜੀ ਮੰਦਭਾਗੀ ਘਟਨਾ ਹੈ, ਬੜਾ ਬੜਾ ਦੁੱਖ ਹੋਇਆ ਤੇ ਬਿਲਕੁਲ, ਜਿਸ ਤਰ੍ਹਾਂ ਦੀ ਵੀ ਕੋਈ ਜਿਸ ਤਰ੍ਹਾਂ ਦਾ ਵੀ ਕੋਈ ਹੋਊਗੀ, ਕਰਾਂਗੇ, ਸਪੋਰਟ ਕਰਾਂਗੇ, ਬਿਲਕੁਲ ਕਰਾਂਗੇ।
ਤੁਹਾਡੇ ਵੱਲੋਂ ਕੋਈ ਸਪੋਰਟ ਕੀਤੀ ਜਾਊਗੀ ਪਰਿਵਾਰ ਵੱਲੋਂ ਸਰਕਾਰ?
ਇਹ ਕਿਹੜਾ ਕੋਈ ਕਿਸੇ ਦੇ ਕੋਈ ਕੋਈ ਆਸਾਨ ਕਰਨਾ ਕੋਈ ਕਿਸੇ ਗੱਲ ਦਾ ਹੈ ਜੀ।
ਦੇ ਕੀ ਹਾਲਾਤ ਦੇਖੇ ਅੱਜ ਉੱਥੇ?
ਇਹ ਹੁਣੇ ਇੰਟੀਮੇਸ਼ਨ ਆਈ ਸੀ, ਵਿਦ ਦੋ ਕੁ ਮਿੰਟ ਦੇ ਪਹੁੰਚ ਗਿਆ।
ਜੀ
ਪਰਦੇਸੀ ਆ ਕੋਈ, ਇਹਦੇ ਤਿੰਨ ਬੱਚੀਆਂ ਸੁੱਤੀਆਂ ਪਈਆਂ ਸੀ। ਇਹਨਾਂ ਦੇ ਦੱਸਣ ਮੁਤਾਬਕ ਆ ਵੀ ਤਾਰ ਇਹਨਾਂ ਪੱਖਿਆ ਲਾਇਆ ਸੀ ਕੋਈ, ਉੱਤੇ ਲੋਹੇ ਵਾਲਾ ਮੰਜਾ ਪਿਆ ਸੀਗਾ ਤੇ ਮੀਂਹ ਪਿਆ ਜਾਂ ਤਾਂ ਕੋਈ ਤਾਰ ਉਹਦੇ ਨਾਲ ਕਰੈਕ ਹੋ ਗਈ, ਅਰਥ ਹੋ ਗਈ ਆ। ਤੇ ਜਦੋਂ ਕਿਤੇ ਦੋਨੋਂ ਜੀ ਕੰਮ ਤੇ ਗਏ, ਘਰੇ ਉਹ ਦੱਸ ਰਹੇ ਵੀ ਹੈ ਨਹੀਂ ਸੀ ਕੋਈ।
ਜੀ।
ਹੁਣ ਉਹ ਕਹਿੰਦੀ ਉਹਨੇ ਘਰ ਦੀ ਨੇ ਆ ਕੇ ਦੱਸਿਆ ਵੀ ਤਿੰਨੇ ਲੜਕੀਆਂ ਮੰਜੇ ਤੇ ਪਈਆਂ, ਡੈੱਡ ਹੋਈਆਂ ਪਈਆਂ, ਇੱਕ ਦੋ ਸਾਲ ਦੀ, ਇੱਕ ਤਿੰਨ ਦੀ, ਇੱਕ ਪੰਜ ਸਾਲ ਦੀ ਹੈ। ਬਾਕੀ ਨੂੰ ਦੇਖਦੇ ਮੌਕੇ ਤੇ ਸਾਰੇ ਆਪਾਂ ਕਿਵੇਂ ਕੀ ਹਾਦਸਾ।
ਅਗਲੀ ਕਾਰਵਾਈ ਤੁਹਾਡੀ ਪੋਸਟਮਾਰਟਮ ਜਾਂ ਕੋਈ ਇਸ ਤਰ੍ਹਾਂ ਦਾ ਕਾਰਵਾਈ?
ਹਾਂ, ਉਹ ਉਹ ਤਾਂ ਕਰਾਂਗੇ, ਜਿਵੇਂ ਮੁਤਾਬਕ ਸਾਰੀ ਕਰਾਂਗੇ, ਜੋ ਵੀ ਹੈ, ਜੋ ਪਰਿਵਾਰ ਜਿਵੇਂ ਕਹਿੰਦਾ ਕਰਦੇ ਸਾਰਾ ਕੁਛ।
ਕੀ ਹੋਇਆ ਜਿਹੜਾ ਇੱਥੇ ਦੀ ਘਟਨਾ ਕਿੱਥੇ ਵਾਪਰੀ ਹੈ ਇਹ?
ਮਾਤਾ ਜੀ ਨੇ ਆ। ਇਹ ਘਟਨਾ ਕੇਸ਼ਵ ਨਗਰ ਚ ਵਾਪਰੀ ਹੈ ਜੀ।
ਜੀ।
ਤੇ ਬੱਚੇ ਨੇ ਜਿਹੜੇ ਉਹ ਪੱਖੇ ਦੀ ਤਾਰ ਲੱਗੀ ਹੋਈ ਸੀਗੀ, ਪੱਖਾ ਲੱਗਿਆ ਜੀ, ਪੱਖੇ ਦੇ ਲੱਗਣ ਦੇ ਨਾਲ ਉਹ ਮੰਜਾ ਉੱਤੇ ਟਿਕਿਆ ਹੋਇਆ ਸੀ ਉਹਦੇ ਪੱਖੇ ਦੇ ਤਾਰਾਂ ਦੇ ਉੱਤੇ, ਤੇ ਉਧਰੋਂ ਮੀਂਹ ਹੋ ਗਿਆ ਤੇ ਮੀਂਹ ਹੋਣ ਦੇ ਨਾਲ ਉਹਨਾਂ ਦੇ ਵਿੱਚ ਕਰੰਟ ਆ ਗਿਆ।
ਤਾਰਾਂ ਦੇ ਉੱਤੇ। ਅੱਛਾ ਜੀ। ਜੀ। ਜੀ।
ਕਰੰਟ ਆਉਣ ਦੇ ਨਾਲ ਤਿੰਨੇ ਦੇ ਤਿੰਨੇ ਬੱਚੇ ਮੌਕੇ ਤੇ ਹੀ।
ਤਿੰਨੇ ਲੜਕੀਆਂ ਦੱਸਦੇ ਨੇ?
ਤਿੰਨੇ ਲੜਕੀਆਂ ਨੇ, ਛੋਟੀ ਉਮਰ ਦੀਆਂ ਨੇ।
ਛੋਟੀ ਉਮਰ ਦੀਆਂ ਨੇ ਜਿਵੇਂ। ਘਰ ਕੋਈ ਹੈ ਨਹੀਂ ਸੀ?
ਘਰ ਕੋਈ ਨਹੀਂ, ਕਿਰਾਏ ਤੇ, ਕਿਰਾਇਆ ਵੀ ਨਹੀਂ ਸੀ ਲੈਂਦੇ, ਮਤਲਬ ਜਿਨ੍ਹਾਂ ਦੇ ਰਹਿੰਦੇ ਸੀਗੇ।
ਕੰਮ ਕੀ ਕਰਦੇ ਨੇ ਇਹ?
ਕੰਮ ਇਹ ਮੰਡੀ ਮੁੰਡੀ ਦਾ ਕਰਦੇ ਨੇ ਜੀ, ਦਿਹਾੜੀ ਦੱਪੇ ਦਾ ਕਰਦੇ ਨੇ।
ਕਹਿੰਦਾ ਬੱਚੇ ਇਕੱਲੇ ਸੀ?
ਬੱਚੇ ਇਕੱਲੇ ਸੀਗੇ, ਇਹਦੀ ਮਾਂ ਵੀ ਬੱਚਿਆਂ ਦੀ ਜਿਹੜੀ ਆ ਉਹ ਕੰਮ ਤੇ ਜਾਂਦੀ ਸੀ।
ਤੁਸੀਂ ਦੇਖਿਆ ਕਿ ਮੌਕੇ ਤੇ ਫਿਰ?
ਮੌਕੇ ਤੇ ਮੈਂ ਸੀ, ਹਾਂ, ਹੋਰ ਵੀ ਸੀਗੇ ਮਤਲਬ।